ਪਤਾ ਇਹ ਕੱਲ ਵੀਕੈਂਡ ਐਂਟਰਪ੍ਰਾਈਜ਼ ਜਿਹੜਾ ਮਨੀ ਐਕਸਚेंजर ਆ ਉਹ ਵਾਰਦਾਤ ਹੋਈ ਸੀ ਦੋ ਬੰਦਿਆਂ ਨੇ ਉੱਥੇ ਅਟੈਂਪਟ ਕੀਤੀ ਸੀਗੀ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਉਹਦੇ ਸਬੰਧ ਵਿੱਚ ਮਾਨਯੋਗ ਸਾਡੇ ਜਿਹੜੇ ਐਸਐਸਪੀ ਸ਼੍ਰੀ ਅਖਲ ਚੌਧਰੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਨਯੋਗ ਐਸਪੀ ਡੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮਾੜੇ ਅਨਸਰਾਂ ਦੀ ਭਾਲ ਵਿੱਚ ਜਿਹੜੇ ਸਾਡੇ ਨੱਕੇ ਪਹਿਲਾਂ ਹੀ ਲੱਗੇ ਹੁੰਦੇ ਆ ਸ਼ਾਮ ਨੂੰ ਉਹਨੂੰ ਦੇਖਦੇ ਹੋਏ ਜਦੋਂ ਅਸੀਂ ਇਸ ਵਾਰਦਾਤ ਨੂੰ ਜਦੋਂ ਇਸ ਵਾਰਦਾਤ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਪਹਿਲਾਂ ਅਸੀਂ ਜੋ ਇਸ ਗਲੀ ਦੇ ਵਿੱਚ ਕੈਮਰੇ ਸੀ ਉਹਨਾਂ ਨੂੰ ਦੇਖਣਾ ਸ਼ੁਰੂ ਕੀਤਾ ਉੱਥੋਂ ਸਾਨੂੰ ਇਹ ਚੀਜ਼ ਪਤਾ ਲੱਗੀ ਵੀ ਇਹ ਜਿਹੜੇ ਦੋਸ਼ੀ ਸੀ ਇਹ ਦੋ ਨਹੀਂ ਸੀ ਇਹ ਤਿੰਨ ਸੀਗੇ ਇੱਕ ਜਿਹੜਾ ਐਕਟਿਵ ਵਾਲਾ ਹੈ ਕਿ ਉਹ ਪਹਿਲਾਂ ਹੀ ਉੱਥੇ ਇੰਤਜ਼ਾਰ ਕਰ ਰਿਹਾ ਸੀ ਅਸੀਂ ਜੋ ਲੋਕਾਂ ਦੀਆਂ ਦੁਕਾਨਾਂ ਦੇ ਅੱਗੇ ਕੈਮਰੇ ਲੱਗੇ ਹੋਏ ਆ ਜਾਂ ਕੈਮਰੇ ਲੋਕਾਂ ਦੀ ਮਦਦ ਨਾਲ ਪਹਿਲਾਂ ਹੀ ਆਪਣੇ ਸਿਟੀ ਨਵਾਂ ਸ਼ਹਿਰ ਦੇ ਥਾਣੇ ਵਿੱਚ ਲੱਗੇ ਹੋਏ ਆ ਉਹਨਾਂ ਦੀ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੇ ਵਾਸਤੇ ਅੱਗੇ-ਅੱਗੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ ਸੋ ਇਹਨਾਂ ਕੈਮਰਿਆਂ ਨੂੰ ਦੇਖਦੇ ਹੋਏ ਜੋ ਇਹਨਾਂ ਦੀਆਂ ਕੜੀਆਂ ਜੋੜਦੇ ਹੋਏ ਸੀ ਇਹਨਾਂ ਦੀਆਂ ਫੋਟੋਆਂ ਵੀ ਨਾਲ-ਨਾਲ ਜਿਹੜੇ ਛੋਟੇ ਗਰੁੱਪਾਂ ਦੇ ਆਪਣੇ ਸੋਰਸਿਸ ਹੈ ਜਾਂ ਹੋਰ ਗਰੁੱਪਸ ਹੈ ਉਹਨਾਂ ਵਿੱਚ ਸ਼ੇਅਰ ਹੋ ਗਈਆਂ ਸੀਗੀਆਂ ਜੋ ਸਾਨੂੰ ਥੋੜਾ-ਬੋਤਾ ਇਨਫੋਰਮੇਸ਼ਨ ਸਾਡੇ ਸੋਰਸਾਂ ਨੇ ਦਿੱਤੀ ਵੀ ਹੈ ਜਿਹੜੇ ਬੰਦੇ ਆ ਇਹ ਫਲਾਣੀ ਜਗ੍ਹਾ ਚੰਡੀਗੜ੍ਹ ਰੋਡ ਤੇ ਖੜੇ ਆ ਤੇ ਇਹ ਵੀ ਸ਼ਾਇਦ ਕੋਈ ਹੋਰ ਵਾਰ ਦਾ ਤੁਹਾਨੂੰ ਨਜ਼ਾਰਾ ਦੇ ਸਕਦੇ ਆ ਜਿਹਦੇ ਸਬੰਧ ਵਿੱਚ ਐਸਐਚਓ ਸਿਟੀ ਆਪਣਾ ਮੈਡਮ ਨਰੇਸ਼ ਨੇ ਉੱਥੇ ਰੇਡ ਕਰਕੇ ਉਹਨਾਂ ਤਿੰਨਾਂ ਦੋਸ਼ੀਆਂ ਨੂੰ ਰਾਤ ਹੀ ਗ੍ਰਿਫਤਾਰ ਕਰ ਮਤਲਬ ਸਵੇਰੇ ਅੱਜ ਗ੍ਰਿਫਤਾਰ ਕੀਤਾ ਤੇ ਜਿਹਦੇ ਸਬੰਧ ਵਿੱਚ ਅਗਲੀ ਜਿਹੜੀ ਕਾਰਵਾਈ ਹੈ ਇਹਨਾਂ ਨੂੰ ਅੱਜ ਕਾਨੂੰਨ ਜਿਹੜਾ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਸੀਂ ਕਰਨੀ ਕੋਮਾਂ ਦਾ ਨਾਮ ਇਹਨਾਂ ਦੇ ਇੱਕ ਦੋਸ਼ੀ ਤੇ ਪਹਿਲਾਂ ਮਾਮਲਾ ਦਰਜ ਹੈਗਾ 401 ਇੱਕ ਕੋਰਡੀਨੇਟਰ ਤਾਂ ਨਹੀਂ ਇਹ ਤਿੰਨਾਂ ਦੇ ਨਾਮ ਹੈ ਜੀ ਇੱਕ ਦਾ ਗਗਨਦੀਪ ਹੈ ਜੀ ਇਹ ਹੈਗਾ ਆਪਣਾ ਸਿਟੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਜੀ ਦੂਜਾ ਹੈਗਾ ਵਿਜੇ ਕੁਮਾਰ ਨਾਈ ਮਾਜਰੇ ਦਾ ਰਹਿਣ ਵਾਲਾ ਤੀਜਾ ਆਤਮ ਸਿੰਘ ਹੈ ਜੀ ਇਹ ਬਰਨਾਲਾ ਕਲਾਂ ਦਾ ਰਹਿਣ ਵਾਲਾ ਜੀ ਪਿਸਟੋਲੇ ਨਕਲੀ ਪਿਸਟੋਲ ਸੀਗਾ ਜੀ ਇਹ ਉਹਨਾਂ ਨੇ ਆਪਾਂ ਵੀਡੀਓ ਚ ਵੀ ਦੇਖਿਆ ਵੀ ਜਿਵੇਂ ਉਹਨੇ ਲਪੇਟਿਆ ਹੋਇਆ ਸੀ ਲਪੇਟ ਕੇ ਵਰਤਿਆ ਕਿਸੇ ਚੀਜ਼ ਦੇ ਵਿੱਚ ਕਵਰ ਕੀਤਾ ਹੋਇਆ ਸੀ ਉਦੀ ਸਰਵ ਲੂਟ ਕਿੰਨੀ ਐਸੀ ਭਰੇ ਸੀ ਅੰਦਰ ਲੂਟ ਤਾਂ ਜਿੰਨੇ ਹੁੰਦੇ ਸਾਰੇ ਹੀ ਲੈ ਜਾਣੇ ਸੀ ਜੀ ਉਹਨੇ ਸਰ ਇਹ ਤਿੰਨਾਂ ਦਾ ਆਪਸ ਚ ਰਿਲੇਸ਼ਨਸ ਕਿੱਦਾਂ ਹੈ ਜੀ ਇਹ ਜਿਹੜੇ ਹੈਗੇ ਨਾ ਇਹ ਹੈ ਤਾਂ ਮਤਲਬ ਅਲੱਗ-ਅਲੱਗ ਹੈ ਕਿ ਇਹ ਮਤਲਬ ਇਲਾਜ ਕਰਾ ਰਹੇ ਆ ਨਸ਼ੇ ਦਾ ਆਪਣੇ ਸਰਕਾਰੀ ਓਟ ਸੈਂਟਰ 'ਚ ਕਿੰਨੇ ਯਾਨੀ ਹਾਂ ਉੱਥੇ ਇਹ ਗੋਲੀਆਂ ਲੈਣ ਜਾਂਦੇ ਆ ਜਿਹੜੀਆਂ ਆਪਾਂ ਨਸ਼ੇ ਦੀਆਂ ਮਿਲਦੀਆਂ ਉੱਥੇ ਹੀ ਤਿੰਨੇ ਇਕੱਠੇ ਹੋਊਗੇ ਉੱਥੇ ਇਹਨਾਂ ਦੀ ਦੋਸਤੀ ਹੋ ਗਈ ਹੁਣ ਮਾਮਲਾ ਕਿੱਧਰ ਚੱਲ ਰਿਹਾ ਸਰ ਮਾਮਲਾ 398 ਆਈਪੀਸੀ ਦਾ ਦਰਜ ਕੀਤਾ ਜੀ ਕੱਲ ਇਹਨਾਂ ਨੂੰ ਫਿਰ ਕੱਲ ਪੇਸ਼ ਕਰਕੇ ਅਸੀਂ ਅੱਗੇ ਕਾਰਵਾਈ ਕਰਾਂਗੇ ਇਹਦੀ ਐਕਟਵਾ ਯੂਜ਼ ਕੀਤੀ ਆ ਉਹ ਇਹਨਾਂ ਦੇ ਨਾਲ ਤੱਕ ਰਿਪੋਰਟ ਦੇਣਾ ਤੇ ਕੀ ਆਪਣੀ ਆਪਣੀ ਐਕਟਵਾ ਉਹ ਆਪਣੀ